ਫੋਨ ਅਗਰ ਚੋਰੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਬੰਦੇ ਨੂੰ ਕੀ ਕਰਨਾ ਚਾਹੀਦਾ?
ਕਈ ਵਾਰੀ ਤੁਹਾਡਾ ਫੋਨ ਕਈ ਵਾਰੀ ਲੋਸਟ ਹੋ ਜਾਂਦਾ ਜਾਂ ਚੋਰੀ ਹੋ ਜਾਂਦਾ ਜਾਂ ਡਿੱਗ ਜਾਂਦਾ ਜਾਂ ਤੁਸੀਂ ਕਿਤੇ ਭੁੱਲ ਜਾਂਦੇ ਹੋ, ਤਾਂ ਸਭ ਤੋਂ ਪਹਿਲਾਂ ਹਰੇਕ ਦੇ ਮਨ 'ਚ ਇਹੀ ਹੁੰਦਾ ਵੀ ਮੈਂ ਫਟਾਫਟ ਨੰਬਰ ਡਾਇਲ ਕਰਕੇ ਉੱਤੇ ਫੋਨ ਕਰੀ ਜਾਵਾਂ। ਅਗਰ ਤੁਸੀਂ ਇਹ ਵੇ ਨਾਲ ਫੋਨ ਲੱਭਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਦੇ ਫੋਨ ਮਿਲੂਗਾ। ਕਿਸੇ ਦਾ ਅਦਰ ਫੋਨ ਫੜ ਕੇ ਉਸਦੇ ਤੁਹਾਡੇ ਫੋਨ ਦੀ ਜਿਹੜੀ ਜੀਮੇਲ ID ਆ ਜਾਂ ਤੁਹਾਡੇ ਫੋਨ ਦੀ ਜੇ ਆਈਫੋਨ ਆ ਤਾਂ ਉਹਦੀ ਆਈਕਲਾਊਡ ID ਆ, ਤੁਸੀਂ ਉਹ ਆਪਣੀ ਸਾਈਟ ਦੇ ਉੱਤੇ ਜਾ ਕੇ, ਜੇ ਜੀਮੇਲ ਆ ਤਾਂ ਗੂਗਲ ਦੇ ਉੱਤੇ ਜਾ ਕੇ ਫਾਈਂਡ ਮਾਈ ਫੋਨ ਸਰਚ ਕਰਕੇ ਤੁਸੀਂ ਅਦਰ ਫੋਨ ਦੇ ਉੱਤੇ ਤਾਂ ਆਪਣੀ ID password login ਕਰਕੇ ਤਾਂ ਤੁਸੀਂ ਫੋਨ ਦੀ ਜਿਹੜੀ ਆ ਕਰੰਟ ਲੋਕੇਸ਼ਨ ਟਰੈਕ ਕਰ ਸਕਦੇ ਹੋ।
ਪੁਲਿਸ ਸਟੇਸ਼ਨ ਜਾਂਦੇ ਆ, ਸਾਡਾ ਫੋਨ ਲੱਭ ਦਿਓ, ਫੋਨ ਲੱਭ ਦਿਓ। ਕੀ ਮਤਲਬ ਲੋਕ ਬਿਨਾਂ ਪੁਲਿਸ ਸਟੇਸ਼ਨ ਜਾ ਕੇ ਆਪਣਾ ਫੋਨ ਲੱਭ ਸਕਦੇ ਆ ਈਜ਼ੀਲੀ?
ਹਾਂਜੀ, ਅੱਜ ਕੱਲ੍ਹ ਇਸ ਗੌਰਮੈਂਟ ਵੱਲੋਂ ਵੀ, ਇੰਡੀਅਨ ਗੌਰਮੈਂਟ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਇਹ ਕਾਫੀ ਜਿਹੜੀਆਂ ਸਾਈਟਾਂ ਨੇ ਇਹ ਓਪਨ ਕੀਤੇ ਗਏ ਨੇ, ਜਿਨ੍ਹਾਂ ਨਾਲ ਤੁਸੀਂ ਡਾਇਰੈਕਟ ਜਿਹੜਾ ਫੋਨ ਆਪਣਾ ਲੱਭ ਸਕਦੇ ਹੋ ਔਰ ਆਪਣੇ ਜਿਹੜਾ ਫੋਨ ਦਾ IMEI number ਆ ਉਹਨੂੰ ਬਲੈਕ ਲਿਸਟ ਕਰਾ ਸਕਦੇ ਹੋ। ਇਸ ਸਾਈਟ ਦੇ ਉੱਤੇ ਜਾ ਕੇ ਤੁਸੀਂ ਆਪਣੀ ਇੱਕ PP ਸਾਂਝ ਕੇਂਦਰ ਦੀ, ਆਪਣੇ ਪੰਜਾਬ ਦੇ ਵਿੱਚ ਸਾਂਝ ਕੇਂਦਰ ਤੋਂ ਇੱਕ ਇਨਵਾਇਸ ਕੱਟੀ ਜਾਂਦੀ ਆ ਵੀ ਤੁਹਾਡੇ ਫੋਨ ਦੇ ਉੱਤੇ ਜਿਹੜੀ ਇੱਕ FIR ਵਗੈਰਾ ਦਰਜ ਹੋ ਜਾਂਦੀ ਆ। ਉਹ FIR ਤੁਸੀਂ ਆਹ ਸਾਈਟ ਦੇ ਉੱਤੇ ਜਾ ਕੇ ਅਗਰ ਤੁਸੀਂ ਅਪਲੋਡ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ, ਉਸ ਫੋਨ ਦਾ ਜਿਹੜਾ IMEI number ਆ ਉਹ ਬਲੈਕ ਲਿਸਟ ਹੋ ਜਾਊਗਾ। ਗੂਗਲ ਖੋਲ੍ਹ ਕੇ ਤੁਸੀਂ ਲੋਸਟ ਮੋਬਾਈਲ ਟਾਈਪ ਕਰੋਗੇ, ਆ ਪਹਿਲੀ ਸਾਈਟ ਓਪਨ ਹੋਊਗੀ ਜੀ। ਇਹ ਇੰਡੀਅਨ ਗੌਰਮੈਂਟ ਦੀ ਅਫੀਸ਼ੀਅਲ ਸਾਈਟ ਆ ਮੈਮ। ਤੁਸੀਂ ਉਰੇ ਬਸ ਲੌਗਇਨ ਦੇ ਵਿੱਚ ਜਾ ਕੇ ਆਪਣਾ ਸਾਈਨ ਇਨ ਕਰਨਾ ਵਾ। ਆ ਦੇਖੋ, ਉਰੇ ਤੁਸੀਂ ਆਪਣਾ ਜਿਹੜਾ ਯੂਜ਼ਰ ਨੇਮ ਪਾਸਵਰਡ ਆ ਰਜਿਸਟਰਡ ਕਰਕੇ, ਆ ਦੇਖੋ ਜੀ, ਰਜਿਸਟਰਡ ਕਰ ਸਕਦੇ ਹੋ। ਪੂਰਾ ਪ੍ਰੋਪਰ ਇਹਨਾਂ ਦਾ ਲਿਖਿਆ ਹੋਊਗਾ ਵੇ ਤੁਸੀਂ ਕਿਵੇਂ ਰਜਿਸਟਰਡ ਕਰਨਾ। ਯੂਜ਼ਰ ਨੇਮ ਪਾਸਵਰਡ ਨਾਲ ਤੁਸੀਂ ਹਰ ਦਿਨ ਆਪਣਾ ਫੋਨ ਆ ਜਿਹੜਾ ਟਰੈਕ ਕਰ ਸਕਦੇ ਹੋ ਬਈ ਫੋਨ ਮੇਰਾ ਕਿਸੇ ਨੇ ਚਲਾਇਆ ਤਾਂ ਨਹੀਂ, ਜਾਂ ਕਿਸੇ ਨੇ ਚਲਾਇਆ ਵੀ ਹੋਊਗਾ ਤਾਂ ਤੁਹਾਨੂੰ ਉਰੇ ਸਾਰਾ ਵੇਰਵਾ ਆਈ ਜਾਊਗਾ ਵੀ ਤੁਹਾਡਾ ਫੋਨ ਅੱਜ ਇੱਥੇ ਆ, ਅੱਜ ਇੱਥੇ ਆ, ਅੱਜ ਇੱਥੇ ਆ। ਥੋੜ੍ਹੇ ਟਾਈਮ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਫੋਨ ਆ ਉਹ ਰਿਕਵਰ ਹੋ ਕੇ ਤੁਹਾਨੂੰ ਮਿਲ ਜੂਗਾ ਜੀ।
ਕਿਹੜੀ ਕਿਹੜੀ ਸੈਟਿੰਗ ਫੋਨ ਦੇ ਵਿੱਚ ਲੋਕਾਂ ਨੂੰ ਕਰਨੀ ਚਾਹੀਦੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਅਗਰ ਤੁਸੀਂ ਐਂਡਰੋਇਡ ਫੋਨ ਯੂਜ਼ ਕਰਦੇ ਹੋ ਤਾਂ ਜਦੋਂ ਤੁਸੀਂ ਗੂਗਲ ID ਵਗੈਰਾ ਯੂਜ਼ ਕਰਦੇ ਹੋ ਤਾਂ ਉਹਦੇ ਵਿੱਚ ਗੂਗਲ ਦੇ ਵਿੱਚ ਡਾਇਰੈਕਟ ਇੱਕ ਆਪਸ਼ਨ ਹੁੰਦੀ ਆ ਵੀ ਜਿਹੜਾ ਤੁਹਾਡਾ ਫੋਨ ਆ, ਅਸੀਂ ਫਾਈਂਡ ਮਾਈ ਫੋਨ ਦੇ ਥਰੂ ਅਗਰ ਤੁਸੀਂ ਉਹ ਸਰਵਿਸ ਔਨ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ ਕੱਲ੍ਹ ਨੂੰ ਲੋਸਟ ਹੋ ਜਾਊਗਾ ਜਾਂ ਤੁਸੀਂ ਰੱਖ ਕੇ ਕਿਤੇ ਭੁੱਲ ਜਾਓਗੇ ਤਾਂ ਸਾਡਾ ਤੁਸੀਂ ਗੂਗਲ ਦੇ ਥਰੂ ਤੁਸੀਂ ਫੋਨ ਸਰਚ ਕਰ ਸਕਦੇ ਹੋ।
ਆਈਫੋਨ ਔਰ ਐਂਡਰੋਇਡ ਦੋਨਾਂ ਵਿੱਚ ਕਿਹੜਾ ਡਿਫੀਕਲਟ ਹੈ ਵੈਸੇ ਟਰੇਸ ਕਰਨਾ ਅਗਰ ਗੁੰਮ ਹੈ?
ਦੇਖੋ ਜੀ, ਆਈਫੋਨ ਜ਼ਿਆਦਾ ਡਿਫੀਕਲਟ ਹੋ ਜਾਂਦਾ ਕਿਉਂਕਿ ਆਈਫੋਨ ਦੇ ਵਿੱਚ ਆਈਕਲਾਊਡ ਲੱਗੀ ਹੁੰਦੀ ਆ। ਤਕਰੀਬਨ ਕਈ ਕਸਟਮਰ ਇਦਾਂ ਦੇ ਨੇ ਜਿਹੜੇ ਆਪਣੀ ਐਪਲ ID password ਵਗੈਰਾ ਭੁੱਲ ਜਾਂਦੇ ਨੇ। ਆਈਫੋਨ ਦੇ ਵਿੱਚ ਤਾਂ ਸਭ ਤੋਂ ਜਿਹੜਾ ਮੇਨ ਅੱਜ ਕੱਲ੍ਹ ਚੱਲ ਰਿਹਾ ਫਾਈਂਡ ਮਾਈ ਫੋਨ ਹੀ ਆ। ਦੇਖੋ ਜੀ, ਮੇਰੇ ਹੁਣ ਫੋਨ ਇਸ ਟਾਈਮ ਇਹ 'ਚ ਆਈਕਲਾਊਡ ਦੀ ਸਟੈਪ ਕੀਤਾ ਹੋਇਆ। ਦੇਖੋ, ਆਈਕਲਾਊਡ ਇਹਦੇ ਵਿੱਚ ਔਨ ਚੱਲ ਰਿਹਾ ਫਾਈਂਡ ਮਾਈ ਫੋਨ ਦੇ ਵਿੱਚ। ਆ ਦੇਖੋ ਜੀ, ਪੂਰਾ ਆਈਕਲਾਊਡ ਮੈਂ ਔਨ ਕੀਤਾ ਹੋਇਆ। ਲਾਸਟ ਲੋਕੇਸ਼ਨ ਅਗਰ ਮੇਰਾ ਫੋਨ ਬੰਦ ਹੋ ਜੇ, ਆਹ ਦੇਖੋ, ਆਹ ਫਾਈਂਡ ਮਾਈ ਫੋਨ ਇਹ 'ਚ ਹਮੇਸ਼ਾ ਤੁਹਾਡਾ ਅਨੇਬਲ ਹੋਣਾ ਚਾਹੀਦਾ। ਆਹ ਦੇਖੋ ਜੀ, ਅਗਰ ਤੁਹਾਡੇ ਫੋਨ ਦੇ ਵਿੱਚ ਆਪਸ਼ਨ ਆਨ ਆ, ਦੇਖੋ ਜੀ, ਜਦੋਂ ਤੁਸੀਂ ਇਹਨੂੰ ਟਰਨ ਆਫ ਕਰੋਗੇ ਤਾਂ ਇਹ ਜਿਹੜਾ ਪਾਸਵਰਡ ਮੰਗੂਗਾ। ਅਗਰ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਜਿਹੜਾ ਫੋਨ ਆ ਇਹ ਬਿਲਕੁਲ ਡੈੱਡ ਹੈ ਜੀ। ਇਹਦਾ ਅਸੀਂ ਖੁਦ ਵੀ ਨਹੀਂ ਲੌਕ ਖੋਲ੍ਹ ਸਕਦੇ ਕਿਉਂਕਿ ਬਿਨਾਂ ਬਿੱਲ ਤੋਂ ਇਹਦੇ ਲੌਕ ਓਪਨ ਹੁੰਦੇ ਨਹੀਂਗੇ ਫੋਨ ਦੇ। ਆ ਦੇਖੋ, ਪਾਸਵਰਡ ਮੰਗੂਗਾ ਜੀ ਇਹ।
ਅਗਰ ਬਾਈ ਚਾਂਸ ਕਿਸੇ ਦਾ ਅਕਾਊਂਟ ਹੈਕ ਹੁੰਦਾ ਇੰਸਟਾਗ੍ਰਾਮ ਜਾਂ ਫੇਸਬੁੱਕ ਦਾ, ਤਾਂ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ?
ਮੈਡਮ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਫੇਸਬੁੱਕ ਜਾਂ ਇੰਸਟਾ ਹੈਕ ਹੋਣ ਦੇ ਚਾਂਸ ਅੱਜ ਕੱਲ੍ਹ ਕਾਫੀ ਘੱਟ ਹੋ ਚੁੱਕੇ ਨੇ, ਕਿਉਂਕਿ ਹੈਕਿੰਗ ਬਹੁਤ ਤਰ੍ਹਾਂ ਦੀ ਆ ਚੁੱਕੀ ਆ ਔਰ ਇਹਦੇ ਜਿਹੜੇ ਸੋਲੂਸ਼ਨ ਆ ਵੀ ਬਹੁਤ ਤਰ੍ਹਾਂ ਦੇ ਆ ਚੁੱਕੇ ਨੇ। ਕਿਉਂਕਿ ਅੱਜ ਦੇ ਟਾਈਮ ਤੁਸੀਂ ਵੀ, ਮੈਂ ਤੁਹਾਨੂੰ ਇੱਕ ਲਿੰਕ ਸੈਂਡ ਕਰ ਦਿੰਦਾ, ਤੁਸੀਂ ਕਦੇ ਨਹੀਂ ਕਲਿੱਕ ਕਰੋਗੇ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਇਹ ਹੋ ਗਿਆ ਵੀ ਅਸੀਂ OTP ਨਹੀਂ ਦੇਣਾ, ਅਸੀਂ ਲਿੰਕ 'ਤੇ ਕਲਿੱਕ ਨਹੀਂ ਕਰਨਾ। ਸਭ ਤੋਂ ਵਧੀਆ ਵੇ ਆ ਕਿ ਤੁਹਾਡਾ ਜਿਹੜਾ ਇੰਸਟਾਗ੍ਰਾਮ ਜਾਂ ਫੇਸਬੁੱਕ ਅਕਾਊਂਟ ਆ, ਉਹਦੇ 'ਚ 2K factor ਨਾਲ ਸਿਕਿਉਰ ਹੋਣਾ ਚਾਹੀਦਾ। ਅਗਰ ਤੁਹਾਡਾ ਫੋਨ ਅਕਾਊਂਟ ਜਿਹੜਾ 2K factor ਨਾਲ ਸਿਕਿਉਰ ਆ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੈਕ ਕਰ ਸਕੂਗਾ। ਅਗਰ ਹੈਕ ਕਰ ਵੀ ਲਊਗਾ ਤਾਂ ਉਹ ਲੌਗਇਨ ਨਹੀਂ ਕਰ ਸਕੂਗਾ, ਕਿਉਂਕਿ ਜਿਹੜਾ 2K factor ਦਾ ਅਥੈਂਟੀਕੇਸ਼ਨ ਦਾ ਕੋਡ ਹੁੰਦਾ, ਉਹ ਹਮੇਸ਼ਾ ਤੁਹਾਡੇ ਦਿਮਾਗ ਦਾ ਕੋਡ ਹੁੰਦਾ ਵੀ ਜਿਵੇਂ 1 2 3 4 5 ਲਾਤਾ ਤੁਸੀਂ 6 7, ਉਹ ਕਿਤੇ ਸੇਵ ਨਹੀਂ ਹੁੰਦਾ, ਉਹ ਸਿਰਫ ਤੁਹਾਡੇ ਕੋਲੇ ਹੁੰਦਾ।
ਐਪ ਸਟੋਰ ਤੇ ਜਾ ਕੇ ਲੋਕ ਕਰ ਸਕਦੇ ਆ?
ਹਾਂਜੀ, ਐਪ ਸਟੋਰ ਤੇ ਨਹੀਂ, ਇੰਸਟਾਗ੍ਰਾਮ ਅਕਾਊਂਟ ਤੇ ਮੈਮ। ਅਗਰ ਤੁਸੀਂ ਹਾਂਜੀ, ਅੱਜ ਕੱਲ੍ਹ ਗੂਗਲ ਅਥੈਂਟੀਕੇਟਰ ਵੀ ਬਹੁਤ ਸਿਕਿਉਰ ਅਕਾਊਂਟ ਆ।
ਇੰਸਟਾਗ੍ਰਾਮ ਠੀਕ ਹੈ।
ਆਹ ਦੇਖੋ ਜੀ, ਆਹ ਦੇਖੋ, ਪਾਸਵਰਡ ਐਂਡ ਸਿਕਿਉਰਿਟੀ ਜਾ ਕੇ ਨਾ ਜੀ, ਆਹ ਦੇਖੋ ਜੀ, 2K factor ਨਾਲ ਮੇਰਾ ਅਕਾਊਂਟ ਸਿਕਿਉਰ ਹੈ ਜੀ।
ਠੀਕ ਹੈ।
ਹੁਣ ਜੇ ਮੈਂ ਅੱਗੇ ਇਸ ਤੋਂ ਅੱਗੇ ਕਲਿੱਕ ਕਰਤਾ ਜੀ, ਅੱਗੇ ਮੇਰਾ ਖੁੱਲ੍ਹਿਆ ਨਾ ਡਾਟਾ ਵੀ ਤੁਹਾਡੇ ਬੈਕਅਪ ਅਕਾਊਂਟ ਦੇ ਕੀ ਪਾਸਵਰਡ ਨੇ।
ਠੀਕ ਹੈ, ਠੀਕ ਹੈ।
ਤੇ ਇਸ ਨਾਲ ਜਿਹੜਾ ਤੁਸੀਂ ਆਪਣਾ ਅਕਾਊਂਟ ਆ ਜਿਹੜਾ 2K factor ਨਾਲ ਸਿਕਿਉਰ ਕਰ ਸਕਦੇ ਹੋ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਦੇ ਟਾਈਮ ਤੇ ਗੱਲ ਕਰੀ ਜਾਵੇ ਤਾਂ ਹਰ ਇੱਕ ਛੋਟੇ ਬੱਚਿਆਂ ਦੇ ਕੋਲ ਵੀ ਫੋਨਸ ਹੁੰਦੇ ਆ, ਵੱਡੇ ਕੋਲ ਤਾਂ ਹੁੰਦਾ ਹੀ ਆ, ਪਰ ਬਹੁਤ ਸਾਰੇ ਅਜਿਹੇ ਕੇਸਿਸ ਆਉਂਦੇ ਆ ਕਿ ਕਈਆਂ ਦੇ ਫੋਨ ਗੁੰਮ ਜਾਂਦੇ ਆ ਜਾਂ ਪਾਕਟ 'ਚ ਪਏ ਡਿੱਗ ਜਾਂਦੇ ਆ, ਪਰ ਫੋਨ ਲੱਭੀਏ ਕਿਵੇਂ? ਬਹੁਤ ਜ਼ਿਆਦਾ ਕੁਐਰੀਜ਼ ਸਾਡੇ ਕੋਲ ਵੀ ਆਏ ਆ ਕਿ ਕਿਵੇਂ ਪਤਾ ਲੱਗੇਗਾ, ਕਿਹੜੀ ਕਿਹੜੀ ਚੀਜ਼ ਤੁਹਾਡੇ ਹੈਲਪ ਦੇ ਵਿੱਚ ਯੂਜ਼ ਹੋ ਸਕਦਾ। ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਆ ਡਾਕਟਰ ਐਪਲ, ਜਿਹਨਾਂ ਨਾਲ ਹਰਪ੍ਰੀਤ ਆ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਇਹ ਸਵਾਲ ਕਿ ਫੋਨ ਅਗਰ ਚੋਰੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਬੰਦੇ ਨੂੰ ਕੀ ਕਰਨਾ ਚਾਹੀਦਾ?
ਮੈਡਮ ਦੇਖੋ, ਕਈ ਵਾਰੀ ਤੁਹਾਡਾ ਫੋਨ ਕਈ ਵਾਰੀ ਲੋਸਟ ਹੋ ਜਾਂਦਾ ਜਾਂ ਚੋਰੀ ਹੋ ਜਾਂਦਾ ਜਾਂ ਡਿੱਗ ਜਾਂਦਾ ਜਾਂ ਤੁਸੀਂ ਕਿਤੇ ਭੁੱਲ ਜਾਂਦੇ ਹੋ, ਤਾਂ ਸਭ ਤੋਂ ਪਹਿਲਾਂ ਹਰੇਕ ਦੇ ਮਨ 'ਚ ਇਹੀ ਹੁੰਦਾ ਵੀ ਮੈਂ ਫਟਾਫਟ ਨੰਬਰ ਡਾਇਲ ਕਰਕੇ ਉੱਤੇ ਫੋਨ ਕਰੀ ਜਾਵਾਂ। ਅਗਰ ਤੁਸੀਂ ਇਹ ਵੇ ਨਾਲ ਫੋਨ ਲੱਭਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਦੇ ਫੋਨ ਮਿਲੂਗਾ, ਕਿਉਂਕਿ ਇਸ ਵੇ ਦੇ ਵਿੱਚ ਕੀ ਹੁੰਦਾ ਜੀ, ਜਿਨ੍ਹਾਂ ਕੋਲੇ ਆਪਣਾ ਫੋਨ ਹੁੰਦਾ, ਆਪਣੀ ਸਿਮ ਕੱਢ ਕੇ ਜਾਂ ਫੋਨ ਨੂੰ ਸਵਿਚ ਆਫ ਕਰ ਦਿੰਦੇ ਨੇ ਜਾਂ ਕੁਝ ਵੀ ਕਰ ਸਕਦੇ ਨੇ। ਉਸ ਤਰੀਕੇ ਨਾਲ ਤਾਂ ਤੁਹਾਨੂੰ ਫੋਨ ਲੱਭਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਕੋਈ ਵੀ ਪਰਸਨ ਇੱਦਾਂ ਦਾ ਹੁੰਦਾ ਜਿਹੜਾ ਫੋਨ ਚੱਕ ਕੇ ਕਹਿ ਸਕਦਾ ਵੀ ਮੇਰੇ ਕੋਲੇ ਫੋਨ ਹੈਗਾ ਜਾਂ ਇੱਥੋਂ ਆ ਕੇ ਲੈ ਜਾਓ। ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਜੀ, ਅਗਰ ਤੁਹਾਡਾ ਕੋਈ ਕਿਸੇ ਵੀ ਤਰੀਕੇ ਦਾ ਫੋਨ ਚੋਰੀ ਹੋ ਜਾਵੇ, ਤੁਹਾਨੂੰ ਉੱਤੇ ਰਿੰਗ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਤੁਸੀਂ ਆਪਣੇ ਫੋਨ ਦੇ ਉੱਤੇ ਕਿਸੇ ਦਾ ਅਦਰ ਫੋਨ ਫੜ ਕੇ ਉਸਦੇ ਤੁਹਾਡੇ ਫੋਨ ਦੀ ਜਿਹੜੀ ਜੀਮੇਲ ID ਆ ਜਾਂ ਤੁਹਾਡੇ ਫੋਨ ਦੀ ਜੇਕਰ ਆਈਫੋਨ ਆ ਤਾਂ ਉਹਦੀ ਆਈਕਲਾਊਡ ID ਆ, ਤੁਸੀਂ ਉਹ ਆਪਣੀ ਸਾਈਟ ਦੇ ਉੱਤੇ ਜਾ ਕੇ, ਜੇ ਜੀਮੇਲ ਆ ਤਾਂ ਗੂਗਲ ਦੇ ਉੱਤੇ ਜਾ ਕੇ ਫਾਈਂਡ ਮਾਈ ਫੋਨ ਸਰਚ ਕਰਕੇ ਤੁਸੀਂ ਅਦਰ ਫੋਨ ਦੇ ਉੱਤੇ ਤਾਂ ਆਪਣੀ ID password login ਕਰਕੇ ਤਾਂ ਤੁਸੀਂ ਫੋਨ ਦੀ ਜਿਹੜੀ ਆ ਕਰੰਟ ਲੋਕੇਸ਼ਨ ਟਰੈਕ ਕਰ ਸਕਦੇ ਹੋ। ਅੱਜ ਕੱਲ੍ਹ ਤਾਂ ਆਫਲਾਈਨ ਦੀ ਆਪਸ਼ਨ ਵੀ ਆ ਗਈ, ਅਗਰ ਬੰਦਾ ਨੈੱਟ ਵੀ ਆਫ ਕਰ ਦਿੰਦਾ ਤਾਂ ਜਿਹੜਾ ਤੁਹਾਡਾ ਫੋਨ ਆ ਉਹ GPS ਨਾਲ ਲੋਕੇਟ ਹੋਣਾ ਸ਼ੁਰੂ ਹੋ ਜਾਊਗਾ। ਆਈਫੋਨ ਦੇ ਵਿੱਚ ਆਈਕਲਾਊਡ ਆ, ਆਈਕਲਾਊਡ ਤੇ ਆ ਕੇ ਤੁਸੀਂ ਫਾਈਂਡ ਮਾਈ ਫੋਨ ਦੇ ਵਿੱਚ ਜਾ ਕੇ ਤੁਸੀਂ ਆਪਣਾ ਫੋਨ ਆ ਜਿਹੜਾ ਫਾਈਂਡ ਕਰ ਸਕਦੇ ਹੋ।
ਜੀ, ਕਈ ਵਾਰ ਇਹ ਦੇਖਿਆ ਕਿ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਆ, ਪੁਲਿਸ ਸਟੇਸ਼ਨ ਜਾਂਦੇ ਆ, ਸਾਡਾ ਫੋਨ ਲੱਭ ਦਿਓ, ਫੋਨ ਲੱਭ ਦਿਓ। ਕੀ ਮਤਲਬ ਲੋਕ ਬਿਨਾਂ ਪੁਲਿਸ ਸਟੇਸ਼ਨ ਜਾ ਕੇ ਆਪਣਾ ਫੋਨ ਲੱਭ ਸਕਦੇ ਆ ਈਜ਼ੀਲੀ?
ਹਾਂਜੀ, ਅੱਜ ਕੱਲ੍ਹ ਇਸ ਗੌਰਮੈਂਟ ਵੱਲੋਂ ਵੀ, ਇੰਡੀਅਨ ਗੌਰਮੈਂਟ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਇਹ ਕਾਫੀ ਜਿਹੜੀਆਂ ਸਾਈਟਾਂ ਨੇ ਇਹ ਓਪਨ ਕੀਤੇ ਗਏ ਨੇ, ਜਿਨ੍ਹਾਂ ਨਾਲ ਤੁਸੀਂ ਡਾਇਰੈਕਟ ਜਿਹੜਾ ਫੋਨ ਆਪਣਾ ਲੱਭ ਸਕਦੇ ਹੋ ਔਰ ਆਪਣੇ ਜਿਹੜਾ ਫੋਨ ਦਾ IMEI number ਆ ਉਹਨੂੰ ਬਲੈਕ ਲਿਸਟ ਕਰਾ ਸਕਦੇ ਹੋ। ਜਿੱਦਾਂ ਕਿ ਆਹ ਦੇਖੋ, ਮੈਂ ਮੇਰੇ ਲੈਪਟਾਪ ਦੇ ਉੱਤੇ ਇੱਕ ਸਾਈਟ ਓਪਨ ਕੀਤੀ ਹੋਈ ਆ। ਇਹ ਇੰਡੀਅਨ ਗੌਰਮੈਂਟ ਦੀ ਸਾਈਟ ਆ ਇਹ, ਯਾਨੀ ਕਿ ਇਸ ਸਾਈਟ ਦੇ ਉੱਤੇ ਅਗਰ ਤੁਸੀਂ ਆਪਣੇ ਫੋਨ ਦਾ IMEI number ਵਗੈਰਾ ਰਜਿਸਟਰਡ ਕਰਦੇ ਹੋ ਜਾਂ ਤੁਸੀਂ ਇਸ ਸਾਈਟ ਦੇ ਉੱਤੇ ਜਾ ਕੇ ਤੁਸੀਂ ਆਪਣੀ ਇੱਕ PP ਸਾਂਝ ਕੇਂਦਰ ਦੀ, ਆਪਣੇ ਪੰਜਾਬ ਦੇ ਵਿੱਚ ਸਾਂਝ ਕੇਂਦਰ ਤੋਂ ਇੱਕ ਇਨਵਾਇਸ ਕੱਟੀ ਜਾਂਦੀ ਆ ਵੀ ਤੁਹਾਡੇ ਫੋਨ ਦੇ ਉੱਤੇ ਜਿਹੜੀ ਇੱਕ FIR ਵਗੈਰਾ ਦਰਜ ਹੋ ਜਾਂਦੀ ਆ, ਉਹ FIR ਤੁਸੀਂ ਆਹ ਸਾਈਟ ਦੇ ਉੱਤੇ ਜਾ ਕੇ ਅਗਰ ਤੁਸੀਂ ਅਪਲੋਡ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ, ਉਸ ਫੋਨ ਦਾ ਜਿਹੜਾ IMEI number ਆ ਉਹ ਬਲੈਕ ਲਿਸਟ ਹੋ ਜਾਊਗਾ।
ਜੀ ਜੀ
ਅਗਰ ਕੋਈ ਫੋਨ ਉਹਨੂੰ ਚੱਕਦਾ ਜਾਂ ਕੋਈ ਉਹ 'ਚ ਸਿਮ ਪਾਉਣ ਦੀ ਕੋਸ਼ਿਸ਼ ਕਰਦਾ ਜਾਂ ਕੁਝ ਵੀ ਕਰਦਾ, ਤਾਂ ਜਿਹੜੇ ਇਹ ਸਾਈਟ ਆ ਇਹ ਉਸ ਫੋਨ ਦੇ ਉੱਤੇ ਨੈਟਵਰਕ ਲਿਆ ਕੇ ਕੁਝ ਸੈਕਿੰਡ ਲਈ ਨੈਟਵਰਕ ਨੂੰ ਬਲੌਕ ਕਰ ਦਊਗੀ। ਉਸ ਤੋਂ ਬਾਅਦ ਉਸ ਜਿਹੜੇ ਬੰਦੇ ਦੇ ਸਿਮ ਪਾਈ ਹੋਊਗੀ, ਉਹਦਾ ਜਿਹੜਾ IMEI number ਆ ਉਹ ਇੰਡੀਅਨ ਗੌਰਮੈਂਟ ਕੋਲੇ ਟਰੇਸ ਹੋ ਜਾਊਗਾ ਔਰ ਕੁਝ ਹੀ ਟਾਈਮ ਦੇ ਵਿੱਚ, ਵਿਦਇਨ ਮੈਮ 1 ਤੋਂ 7 ਦਿਨ ਦਾ ਟਾਈਮ ਲੱਗਦਾ ਹੀ ਲੱਗਦਾ, 7 ਜਾਂ 8 ਦਿਨਾਂ, 10 ਦਿਨਾਂ ਦੇ ਵਿੱਚ ਵਿੱਚ ਜਿਹੜਾ ਫੋਨ ਆ ਤੁਹਾਡਾ ਉਹ ਵਾਪਸ ਰਿਕਵਰ ਹੋ ਜਾਊਗਾ। ਤੁਹਾਨੂੰ ਪੰਜਾਬ ਗੌਰਮੈਂਟ ਤੋਂ ਫੋਨ ਆ ਜਾਊਗਾ ਵੀ ਜਿਹੜਾ ਤੁਹਾਡਾ ਫੋਨ ਆ ਉਹ ਅਸੀਂ ਰਿਕਵਰ ਕਰ ਲਿਆ। ਆਪਣੇ ਫੋਨ ਦਾ ਪ੍ਰੂਫ ਦੇ ਕੇ, ਬਿੱਲ ਦੇ ਕੇ ਜਾਂ ਡੱਬਾ ਦੇ ਕੇ ਆਪਣਾ ਫੋਨ ਤੁਸੀਂ ਵਾਪਸ ਲਿਆ ਸਕਦੇ ਹੋ।
ਪਰ ਜਿਹੜੀ ਤੁਸੀਂ ਸਾਈਟ ਖੋਲੀ ਹੈ, ਇੱਕ ਵਾਰ ਤੁਸੀਂ ਦੱਸ ਦਿਓ ਕਿ ਓਪਨ ਕਿਵੇਂ ਕੀਤੀ ਹੈ।
ਆਹ ਦੇਖੋ ਮੈਮ, ਗੂਗਲ ਖੋਲ ਕੇ ਤੁਸੀਂ ਲੋਸਟ ਮੋਬਾਈਲ ਟਾਈਪ ਕਰੋਗੇ, ਆ ਪਹਿਲੀ ਸਾਈਟ ਓਪਨ ਹੋਊਗੀ ਜੀ।
ਸਭ ਤੋਂ ਪਹਿਲਾਂ ਗੂਗਲ ਖੋਲਣਾ,
ਇਹ ਇੰਡੀਅਨ ਗਵਰਨਮੈਂਟ ਦੀ ਅਫੀਸ਼ੀਅਲ ਸਾਈਟ ਆ ਮੈਮ। ਤੁਸੀਂ ਇਸ ਸਾਈਟ ਦੇ ਉੱਤੇ ਰਜਿਸਟਰਡ ਕਰਕੇ ਆਪਣੇ ਫੋਨ ਨੰਬਰ ਨਾਲ ਤੁਸੀਂ ਇਸ ਸਾਈਟ ਦੇ ਉੱਤੇ ਰਜਿਸਟਰਡ ਕਰ ਸਕਦੇ ਹੋ। ਰਜਿਸਟਰਡ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਫੋਨ ਦਾ IMEI number 1 ਔਰ 2 IMEI number ਇਸ ਸਾਈਟ ਦੇ ਉੱਤੇ ਪ੍ਰੋਪਰ ਰਜਿਸਟਰਡ ਹੋ ਜੂਗਾ। ਦੇਖੋ, ਸਾਈਟ ਓਪਨ ਹੋ ਚੁੱਕੀ ਹੈ ਜੀ। ਆਹ ਦੇਖੋ ਜੀ, ਸਾਈਟ ਆ ਗਈ। ਇਹ 'ਚ ਲਿਖਿਆ ਆ blocked stolen mobile, unblock fraud, check status, forget ID। ਆਹ ਦੇਖੋ ਜੀ, ਬਲੌਕਡ ਮੋਬਾਈਲ, ਲੌਕਡ, ਆਹ ਦੇਖੋ ਮੋਬਾਈਲ ਟਰੈਕਡ ਟਰੇਸਡ।
ਤਾਂ ਸਭ ਤੋਂ ਪਹਿਲਾਂ ਕੀ ਆਪਸ਼ਨ ਦਬਾਣਗੇ?
ਕੁਛ ਨਹੀਂ, ਆਹ ਦੇਖੋ ਮੈਮ, ਮੈਂ ਸਿੰਪਲ ਸਾਈਟ ਓਪਨ ਹੋ ਗਈ ਆ। ਤੁਸੀਂ ਉਰੇ ਬਸ ਲੌਗਇਨ ਦੇ ਵਿੱਚ ਜਾ ਕੇ ਆਪਣਾ ਸਾਈਨ ਇਨ ਕਰਨਾ ਵਾ। ਆਹ ਦੇਖੋ, ਉਰੇ ਤੁਸੀਂ ਆਪਣਾ ਜਿਹੜਾ ਯੂਜ਼ਰ ਨੇਮ ਪਾਸਵਰਡ ਆ ਰਜਿਸਟਰਡ ਕਰਕੇ, ਆ ਦੇਖੋ ਜੀ, ਰਜਿਸਟਰਡ ਕਰ ਸਕਦੇ ਹੋ। ਪੂਰਾ ਪ੍ਰੋਪਰ ਇਹਨਾਂ ਦਾ ਲਿਖਿਆ ਹੋਊਗਾ ਵੇ ਤੁਸੀਂ ਕਿਵੇਂ ਰਜਿਸਟਰਡ ਕਰਨਾ। ਰਜਿਸਟਰ ਕਰਨ ਤੋਂ ਬਾਅਦ ਤੁਹਾਨੂੰ ਇੱਕ ਯੂਜ਼ਰ ਨੇਮ ਪਾਸਵਰਡ ਮਿਲ ਜਾਊਗਾ ਔਰ ਉਹ ਪਾਸਵਰਡ, ਯੂਜ਼ਰ ਨੇਮ ਪਾਸਵਰਡ ਨਾਲ ਤੁਸੀਂ ਹਰ ਦਿਨ ਆਪਣਾ ਫੋਨ ਆ ਜਿਹੜਾ ਟਰੈਕ ਕਰ ਸਕਦੇ ਹੋ ਬਈ ਫੋਨ ਮੇਰਾ ਕਿਸੇ ਨੇ ਚਲਾਇਆ ਤਾਂ ਨਹੀਂ, ਜਾਂ ਕਿਸੇ ਨੇ ਚਲਾਇਆ ਵੀ ਹੋਊਗਾ ਤਾਂ ਤੁਹਾਨੂੰ ਉਰੇ ਸਾਰਾ ਵੇਰਵਾ ਆਈ ਜਾਊਗਾ ਵੀ ਤੁਹਾਡਾ ਫੋਨ ਅੱਜ ਇੱਥੇ ਆ, ਅੱਜ ਇੱਥੇ ਆ, ਅੱਜ ਇੱਥੇ ਆ। ਥੋੜੇ ਟਾਈਮ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਫੋਨ ਆ ਉਹ ਰਿਕਵਰ ਹੋ ਕੇ ਤੁਹਾਨੂੰ ਮਿਲ ਜਾਊਗਾ ਜੀ।
ਅਗਰ ਬਾਈ ਚਾਂਸ ਕਿਸੇ ਨੇ ਸਵਿਚ ਆਫ ਕਰਤਾ ਤਾਂ ਵੀ ਡਰਨ ਦੀ ਲੋੜ ਨਹੀਂ, ਇਹ ਚੀਜ਼ ਕੰਮ ਕਰੇਗੀ?
ਹਾਂਜੀ ਮੈਡਮ, ਇਹ 'ਚ ਕੀ ਹੈ ਜੀ, ਕੋਈ ਸਵਿਚ ਆਫ ਕਰ ਵੀ ਦਊਗਾ ਫੋਨ, ਉਹਦਾ ਲੌਕ ਵੀ ਤੜਵਾ ਲੂਗਾ, FRP ਵੀ ਤੜਵਾ ਲੂਗਾ, ਆਈਕਲਾਊਡ ਵੀ ਖੁਲਵਾ ਲੂਗਾ, ਪਰ ਜਦੋਂ ਤੱਕ ਇਸ ਸਾਈਟ ਦੇ ਵਿੱਚ ਤੁਹਾਡਾ IMEI number registered ਆ, ਉਹ IMEI number ਜਿਹੜਾ ਬਲੌਕ ਹੋ ਜਾਊਗਾ।
ਸਭ ਤੋਂ ਪਹਿਲਾਂ ਮਤਲਬ ਇਹੀ ਕੰਮ ਕਰਨ ਜਿਹਦਾ ਵੀ ਅਗਰ ਬਾਈ ਚਾਂਸ ਫੋਨ ਗੁੰਮ
ਹਾਂਜੀ, ਸਭ ਤੋਂ ਪਹਿਲਾਂ ਅਗਰ ਜੇ ਤੁਹਾਡਾ ਫੋਨ ਗੁੰਮਦਾ ਤਾਂ ਸਭ ਤੋਂ ਪਹਿਲਾਂ ਤੁਸੀਂ ਗੂਗਲ ਤੋਂ ਟਰੈਕ ਆਪਣੇ ਬਿਹਾਈਂਡ ਤੇ ਤੁਸੀਂ ਟਰੈਕ ਕਰਕੇ ਦੇਖ ਸਕਦੇ ਹੋ ਬਈ ਤੁਸੀਂ ਅਦਰ ਫੋਨ ਦੇ ਵਿੱਚੋਂ ਆਪਣੇ ਫਾਈਂਡ my phone 'ਚ ਆ ਕੇ ਫੋਨ ਲੱਭ ਸਕਦਾ। ਅਗਰ ਤੁਹਾਡੇ ਤੋਂ ਉੱਥੋਂ ਨਹੀਂ ਕੋਈ ਸੋਲੂਸ਼ਨ ਹੋ ਰਿਹਾ, ਤਾਂ ਤੁਸੀਂ ਇਸ ਸਾਈਟ ਦੀ ਹੈਲਪ ਨਾਲ ਤੁਸੀਂ ਆਪਣਾ ਫੋਨ ਹੈ ਜਿਹੜਾ ਘਰੇ ਬੈਠੇ ਲੱਭ ਸਕਦੇ ਹੋ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ।
ਫਸਟ ਸੋਲੂਸ਼ਨ ਜਿਵੇਂ ਦੱਸਿਆ ਤੁਸੀਂ ਫੋਨ ਤੋਂ ਫਾਈਂਡ my phone, ਤਾਂ ਸਭ ਤੋਂ ਪਹਿਲਾਂ ਕਿਹੜੀ ਕਿਹੜੀ ਸੈਟਿੰਗ ਫੋਨ ਦੇ ਵਿੱਚ ਲੋਕਾਂ ਨੂੰ ਕਰਨੀ ਚਾਹੀਦੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਅਗਰ ਤੁਸੀਂ ਐਂਡਰੋਇਡ ਫੋਨ ਯੂਜ਼ ਕਰਦੇ ਹੋ ਤਾਂ ਜਦੋਂ ਤੁਸੀਂ Google ID ਵਗੈਰਾ ਯੂਜ਼ ਕਰਦੇ ਹੋ ਤਾਂ ਉਹਦੇ ਵਿੱਚ Google ਦੇ ਵਿੱਚ ਡਾਇਰੈਕਟ ਇੱਕ ਆਪਸ਼ਨ ਹੁੰਦੀ ਆ ਵੀ ਜਿਹੜਾ ਤੁਹਾਡਾ ਫੋਨ ਆ, ਅਸੀਂ ਫਾਈਂਡ my phone ਦੇ ਥਰੂ ਅਗਰ ਤੁਸੀਂ ਉਹ ਸਰਵਿਸ ਔਨ ਕਰ ਦੋਗੇ ਤਾਂ ਜਿਹੜਾ ਤੁਹਾਡਾ ਫੋਨ ਆ ਕੱਲ੍ਹ ਨੂੰ ਲੋਸਟ ਹੋ ਜਾਊਗਾ ਜਾਂ ਤੁਸੀਂ ਰੱਖ ਕੇ ਕਿਤੇ ਭੁੱਲ ਜਾਓਗੇ ਤਾਂ ਸਾਡਾ ਤੁਸੀਂ Google ਦੇ ਥਰੂ ਤੁਸੀਂ ਫੋਨ ਸਰਚ ਕਰ ਸਕਦੇ ਹੋ।
ਜੀ।
ਇਹ ਜਦੋਂ ਆਪਾਂ ID sign ਇਨ ਕਰਦੇ ਹਾਂ ਤਾਂ ਆਪਾਂ ਅਸੈਪਟ ਅਸੈਪਟ ਕਰੀ ਜਾਂਦੇ ਹਾਂ, ਆਪਾਂ ਪੜ੍ਹਦੇ ਨਹੀਂ ਗੇ ਜੀ। ਦੇਖਿਓ ਤੁਸੀਂ ਕਦੇ ਨੈਕਸਟ ਨੈਕਸਟ ਕਰੀ ਜਾਵਾਂਗੇ ਆਪਾਂ, ਕਰਤਾ ਕਰਤਾ ਨੈਕਸਟ, ਉਹ ਇਹੀ ਆਪਸ਼ਨ ਹੁੰਦੀਆਂ ਨੇ ਵੀ ਜਿਹੜਾ ਤੁਹਾਡਾ ਫੋਨ ਆ ਅਸੀਂ ਇੱਥੋਂ ਟਰੈਕ ਹੋ ਜੂ, ਇੱਥੋਂ ਐ ਹੋ ਜੂ।
ਜੀ।
ਜਦ ਤੁਸੀਂ ਪੜ੍ਹ ਕੇ ਐਗਰੀਮੈਂਟ ਸਾਈਨ ਕਰੋਗੇ ਤਾਂ ਤੁਹਾਨੂੰ ਸਾਰਾ ਕੁਝ ਉਸ ਫੋਨ ਦੇ ਉੱਤੇ ਲਿਖਿਆ ਨਜ਼ਰ ਆਊਗਾ ਵੀ ਤੁਸੀਂ ਫੋਨ ਕਿੱਦਾਂ ਟਰੇਸ ਕਰ ਸਕਦੇ ਹੋ, ਅਗਰ ਤੁਸੀਂ ਭੁੱਲ ਗਏ ਤਾਂ ਤੁਸੀਂ ਆਪਣਾ ਫੋਨ ਕਿਵੇਂ ਰਿਕਵਰ ਕਰ ਸਕਦੇ ਹੋ।
ਜੀ। ਤੇ ਆਈਫੋਨ ਔਰ ਐਂਡਰੋਇਡ ਦੋਨਾਂ ਵਿੱਚ ਕਿਹੜਾ ਡਿਫੀਕਲਟ ਹੈ ਵੈਸੇ ਟਰੇਸ ਕਰਨਾ ਅਗਰ ਗੁੰਮਦਾ ਹੈ?
ਦੇਖੋ ਜੀ, ਆਈਫੋਨ ਜ਼ਿਆਦਾ ਡਿਫੀਕਲਟ ਹੋ ਜਾਂਦਾ ਕਿਉਂਕਿ ਆਈਫੋਨ ਦੇ ਵਿੱਚ ਆਈਕਲਾਊਡ ਲੱਗੀ ਹੁੰਦੀ ਆ। ਤਕਰੀਬਨ ਕਈ ਕਸਟਮਰ ਇਦਾਂ ਦੇ ਨੇ ਜਿਹੜੇ ਆਪਣੀ ਐਪਲ ID password ਵਗੈਰਾ ਭੁੱਲ ਜਾਂਦੇ ਨੇ। ਔਰ ਉਹ 'ਚ ਕੀ ਹੁੰਦਾ ਜੀ, ਫੋਨ ਦੇ ਉੱਤੇ ਜਿੱਦਾਂ ਮੇਰਾ ਫੋਨ ਹੈ ਜੀ, ਆ ਡਿਸੇਬਲ ਇਸ ਟਾਈਮ ਤੇ ਪਾਸਕੋਡ ਲੱਗਿਆ ਹੋਇਆ। ਦੇਖੋ, ਅਗਰ ਮੇਰਾ ਫੋਨ ਇਹ ਮੈਂ ਐਪਲ ID password ਭੁੱਲ ਗਿਆ, ਇਹ ਫੋਨ ਕਿਸੇ ਨੇ ਚੋਰੀ ਕਰ ਲਿਆ, ਤਾਂ ਉਹਦੇ ਕੋਲੇ ਫਰੰਟ ਲੌਕ ਸਕਰੀਨ ਦਾ ਪਾਸਵਰਡ ਤਾਂ ਹੋਣਾ ਨਹੀਂ।
ਜੀ। ਹਾਂ। ਜੀ।
ਉਹਨੇ ਕੀ ਕਰਨਾ ਜੀ, ਬਾਹਰੋਂ ਫੋਨ ਫਾਰਮੈਟ ਕਰਵਾ ਲੈਣਾ। ਫੋਨ ਫਾਰਮੈਟ ਹੋਣ ਤੋਂ ਬਾਅਦ ਇਹਨੇ ਇੱਕ ਐਪਲ ID password 'ਤੇ ਸਟਕ ਹੋ ਜਾਣਾ।
ਪਾਸਵਰਡ, ਹਾਂਜੀ।
ਅਗਰ ਉਹ ਐਪਲ ID password ਮੇਰੇ ਕੋਲੇ ਨਹੀਂ ਹੈਗਾ, ਮੈਂ ਫੋਨ ਕਦੇ ਵੀ ਟਰੈਕ ਨਹੀਂ ਕਰ ਸਕੂੰਗਾ, ਕਿਉਂਕਿ ਜਦ ਤੱਕ ਇਹ 'ਚ ਸਿਮ ਨਹੀਂ ਚੱਲੂਗੀ, ਕੋਈ ਸਿਮ ਨਹੀਂ ਪਾਊਗਾ, ਤਦ ਤੱਕ ਉਹ ਬੰਦਾ ਫੋਨ ਨੂੰ ਟਰੇਸ ਨਹੀਂ ਕਰ ਸਕਦਾ ਜੀ।
ਜੀ, ਤਾਂ ਆਈਫੋਨ ਅਗਰ ਤੁਹਾਡੇ ਕੋਲ ਜਿਵੇਂ ਹੈਗਾ ਹੈ, ਅਗਰ ਬਾਈ ਚਾਂਸ ਕਿਹੜੀ ਕਿਹੜੀ ਸੈਟਿੰਗ ਕਰਨੀ ਚਾਹੀਦੀ ਹੈ, ਸਭ ਤੋਂ ਪਹਿਲਾਂ ਰੱਖਣੀ ਚਾਹੀਦੀ ਹੈ, ਕਿਵੇਂ ਲੱਭ ਸਕਦੇ ਆ ਫੋਨ ਤੋਂ ਕਿਤੇ?
ਦੇਖੋ ਜੀ, ਆਈਫੋਨ ਦੇ ਵਿੱਚ ਤਾਂ ਸਭ ਤੋਂ ਜਿਹੜਾ ਮੇਨ ਅੱਜ ਕੱਲ੍ਹ ਚੱਲ ਰਿਹਾ ਫਾਈਂਡ my phone ਹੀ ਆ। ਦੇਖੋ ਜੀ, ਮੇਰੇ ਹੁਣ ਫੋਨ ਇਸ ਟਾਈਮ ਇਹ 'ਚ ਆਈਕਲਾਊਡ ਦੀ ਸਟੈਪ ਕੀਤਾ ਹੋਇਆ। ਦੇਖੋ, ਆਈਕਲਾਊਡ ਇਹਦੇ ਵਿੱਚ ਔਨ ਚੱਲ ਰਿਹਾ ਫਾਈਂਡ my phone ਦੇ ਵਿੱਚ। ਆ ਦੇਖੋ ਜੀ, ਪੂਰਾ ਆਈਕਲਾਊਡ ਮੈਂ ਔਨ ਕੀਤਾ ਹੋਇਆ। ਲਾਸਟ ਲੋਕੇਸ਼ਨ ਅਗਰ ਮੇਰਾ ਫੋਨ ਬੰਦ ਹੋ ਜੇ, ਆਹ ਦੇਖੋ, ਆਹ ਫਾਈਂਡ my phone ਇਹ 'ਚ ਹਮੇਸ਼ਾ ਤੁਹਾਡਾ ਅਨੇਬਲ ਹੋਣਾ ਚਾਹੀਦਾ। ਆਹ ਦੇਖੋ ਜੀ, ਅਗਰ ਤੁਹਾਡੇ ਫੋਨ ਦੇ ਵਿੱਚ ਆਪਸ਼ਨ ਆਨ ਆ, ਦੇਖੋ ਜੀ, ਜਦੋਂ ਤੁਸੀਂ ਇਹਨੂੰ ਟਰਨ ਆਫ ਕਰੋਗੇ ਤਾਂ ਇਹ ਜਿਹੜਾ ਪਾਸਵਰਡ ਮੰਗੂਗਾ। ਅਗਰ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਜਿਹੜਾ ਫੋਨ ਆ ਇਹ ਬਿਲਕੁਲ ਡੈੱਡ ਹੈ ਜੀ। ਇਹਦਾ ਅਸੀਂ ਖੁਦ ਵੀ ਨਹੀਂ ਲੌਕ ਖੋਲ੍ਹ ਸਕਦੇ, ਕਿਉਂਕਿ ਬਿਨਾਂ ਬਿੱਲ ਤੋਂ ਇਹਦੇ ਲੌਕ ਓਪਨ ਹੁੰਦੇ ਨਹੀਂਗੇ ਫੋਨ ਦੇ। ਆ ਦੇਖੋ, ਪਾਸਵਰਡ ਮੰਗੂਗਾ ਜੀ ਇਹ ਸਾਈਨ ਆਊਟ 'ਤੇ।
ਜੀ।
ਅਗਰ ਇਹਦੇ ਤੁਹਾਡੇ ਕੋਲੇ ਪਾਸਵਰਡ ਨਹੀਂ ਹੈਗਾ ਤਾਂ ਇਹ ਫੋਨ ਮੇਰੇ ਲਈ ਵੀ ਮੈਮ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਜੇ ਤਾਂ ਮੈਂ ਵੀ ਇਹਨੂੰ ਟਰੇਸ ਨਹੀਂ ਕਰ ਸਕੂੰਗਾ ਜਦ ਤੱਕ।
ਤੇ ਆਹ ਤਿੰਨ ਆਪਸ਼ਨ ਮਤਲਬ ਔਨ ਕਰ ਲੈਣੀ ਚਾਹੀਦੀ ਹੈ।
ਹਮੇਸ਼ਾ ਔਨ ਹੋਣੀ ਚਾਹੀਦੀਆਂ ਔਰ ਐਪਲ ID password ਜਿਹੜਾ ਤੁਹਾਨੂੰ ਹਮੇਸ਼ਾ ਯਾਦ ਹੋਣਾ ਚਾਹੀਦਾ।
ਜੀ, ਔਰ ਐਂਡਰੋਇਡ ਦੇ ਵਿੱਚ ਕਿਹੜੀ ਆਪਸ਼ਨ?
ਐਂਡਰੋਇਡ ਦੇ ਵਿੱਚ ਮੈਮ ਤੁਸੀਂ ਅਗਰ ਫੋਨ ਕੋਈ ਓਪਨ ਕਰੋਗੇ, ਸੈਟਿੰਗ ਦੇ ਵਿੱਚ ਸਿੰਪਲ ਤੁਸੀਂ ਜਦੋਂ ਪਲੇ ਸਟੋਰ ਦੇ ਉੱਤੇ ਜੀਮੇਲ ID ਲਾਉਂਦੇ ਹੋ, ਆਪਾਂ ਨੈਕਸਟ ਨੈਕਸਟ ਕਰਦੇ ਹਾਂ ਜੀਮੇਲ ID ਲਾ ਕੇ, ਉਹ ਆਟੋਮੈਟਿਕ ਉਹਦਾ ਫਾਈਂਡ my phone ਹੈ ਜਿਹੜਾ ਔਨ ਹੋ ਜਾਂਦਾ,
ਜੀ। ਉਹ ਮਤਲਬ ਸਾਨੂੰ ਮਤਲਬ ਲੋਕਾਂ ਨੂੰ ਕਰਨ ਦੀ ਲੋੜ ਨਹੀਂ, ਆਪਣੇ ਆਪ ਔਨ ਹੁੰਦਾ ਹੈ।
ਕਰਨ ਦੀ ਆਟੋਮੈਟਿਕ ਔਨ ਹੋ ਜਾਂਦਾ ਜੀ।
ਜੀ, ਤਾਂ ਹੋਰ ਕੋਈ ਇਹੋ ਜਿਹੀ ਗਲਤੀ ਜਿਹੜੀ ਤੁਸੀਂ ਵੀ ਦੇਖਦੇ ਹੋ ਕਿ ਲੋਕ ਕਰਦੇ ਆ ਅਗਰ ਗੁੰਮਦਾ ਹੈ? ਸਭ ਤੋਂ ਪਹਿਲਾਂ ਇੱਕ ਵਾਰ ਫੋਨ ਨੰਬਰ ਕਢਵਾ ਲੈਂਦੇ ਆ ਕਿ ਅਗਰ ਗੁੰਮ ਹੀ ਗਿਆ, ਲੋਕੀ ਸਾਹ ਛੱਡ ਦਿੰਦੇ ਕਿ ਸਾਨੂੰ ਸ਼ਾਇਦ ਮਿਲਣ ਹੀ ਨਹੀਂ ਲੱਗਾ।
ਹਾਂਜੀ, ਅੱਜ ਕੱਲ੍ਹ ਤਾਂ ਮੈਡਮ ਇੱਕ ਬੜੀ ਵਧੀਆ ਚੀਜ਼ ਆਈ ਆ, ਆਈਫੋਨ ਵੀ ਹੋ ਗਿਆ, ਐਂਡਰੋਇਡ ਵੀ ਹੋ ਗਿਆ, ਅੱਜ ਕੱਲ੍ਹ ਉਹਨਾਂ 'ਚ ਈ ਸਿਮ ਪੈ ਜਾਂਦਾ। ਅਗਰ ਤੁਹਾਡੇ ਫੋਨ ਦੇ ਵਿੱਚ ਈ ਸਿਮ ਪੈ ਗਿਆ ਤਾਂ ਤੁਹਾਨੂੰ ਈ ਸਿਮ ਬੰਦ ਕਰਾਉਣ ਦੀ ਲੋੜ ਨਹੀਂ। ਬੰਦਾ ਜਦੋਂ ਹੀ ਈ ਸਿਮ ਔਨ ਕਰੂਗਾ, ਤੁਹਾਡੀ ID 'ਤੇ ਆਟੋਮੈਟਿਕ ਲੋਕੇਸ਼ਨ ਆ ਜਾਣੀ ਹੈ।
ਅੱਛਾ।
ਠੀਕ ਹੈ ਜੀ। ਅਗਰ ਤੁਸੀਂ ਈ ਸਿਮ ਬੰਦ ਕਰਾ ਲੈਂਦੇ ਹੋ, ਜਾਂ ਕਈ ਵਾਰੀ ਕੀ ਹੁੰਦਾ, ਲੋਕਾਂ ਨੂੰ ਡਰ ਪੈਂਦਾ ਮੇਰਾ ਗੂਗਲ ਪੇ ਦਾ ਪੈਸੇ ਨਾ ਕਢਾ ਲਵੇ ਬੰਦਾ, ਮੇਰਾ ATM ਵਿੱਚੋਂ ਆ ਮੇਰਾ ਕੋਈ ਫੋਟੋਆਂ ਨਾ ਲੀਕ ਹੋ ਜਾਣ।
ਹੂੰ ਹੂੰ ਜੀ ਜੀ।
ਅੱਜ ਤੱਕ ਕੋਈ ਵੀ ਫੋਨ ਇਦਾਂ ਦਾ ਨਹੀਂ ਹੋਇਆ ਵੀ ਜਿਹਦਾ ਕੋਈ ਬਾਹਰੋਂ ਪਾਸਵਰਡ ਖੁਲਾ ਲਵੇ।
ਓਕੇ।
ਠੀਕ ਹੈ ਜੀ, ਇਹਦੇ ਪਾਸਵਰਡ ਖੋਲ੍ਹਣੇ, ਆਈਫੋਨ ਹੋ ਗਿਆ, ਐਂਡਰੋਇਡ ਖੋਲ੍ਹਣਾ, ਅੱਜ ਦੇ ਟਾਈਮ ਦੇ ਵਿੱਚ ਮੈਡਮ ਬਹੁਤ ਔਖਾ ਕੰਮ ਹੈ। ਵੈਸੇ ਤਾਂ ਖੁੱਲ੍ਹਦੇ ਨਹੀਂ, ਆਈਫੋਨ ਤਾਂ ਇੰਨਾ ਸਿਕਿਉਰ ਹੈ ਕਿ ਅਗਰ ਇਹ ਫੋਨ ਹੈ ਜਿਹੜਾ ਕੋਈ ਮੇਰਾ ਚੱਕ ਕੇ ਵੀ ਲੈ ਜਾਊਗਾ, ਲੋਸਟ ਵੀ ਹੋ ਜਾਊਗਾ, ਮੇਰਾ ਲੌਕ ਸਕਰੀਨ ਦਾ ਪਾਸਵਰਡ ਅੜਾਊਗਾ ਤਾਂ ਇਹਦਾ ਡਾਟਾ ਰੇਜ਼ ਹੋਊਗਾ। ਡਾਟੇ ਦੀ ਕਿਸੇ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਅਗਰ ਜੇ ਤੁਹਾਡੇ ਫੋਨ ਦੇ ਉੱਤੇ ਪਾਸਵਰਡ ਪੂਰਾ ਡਿਫੀਕਲਟ ਲੱਗਿਆ, ਅਗਰ 00 ਲੱਗਿਆ, 1234 ਲੱਗਿਆ, ਫਿਰ ਤਾਂ ਮੈਡਮ ਅੱਜ ਕੱਲ੍ਹ ਹਰੇਕ ਕੋਈ ਟਰਾਈ ਤਾਂ ਕਰ ਹੀ ਲੈਂਦਾ ਜੀ ਉਹ।
ਜੀ ਜੀ। ਜੀ।
ਅਗਰ ਤੁਹਾਡੇ ਫੋਨ 'ਤੇ ਕੋਈ ਪਾਸਵਰਡ ਇੱਦਾਂ ਦਾ ਲੱਗਿਆ ਵਾ ਜਿਹੜਾ ਬੰਦੇ ਨੂੰ ਨਹੀਂ ਪਤਾ, ਤਾਂ ਤੁਸੀਂ ਇਸ ਚੀਜ਼ ਤੋਂ ਅਵੇਅਰ ਹੋ ਜਾਓ ਵੀ ਤੁਹਾਡਾ ਜਿਹੜਾ ਡਾਟਾ ਵਾ ਉਹ ਕਦੇ ਵੀ ਲੋਸਟ ਨਹੀਂ ਹੋਊਗਾ ਜਾਂ ਕੋਈ ਡਾਟਾ ਤੁਹਾਡਾ ਲੀਕ ਨਹੀਂ ਕਰ ਪਾਊਗਾ।
ਜੀ, ਤਾਂ ਵੈਸੇ ਤੁਸੀਂ ਕੀ ਕਹਿਣਾ ਚਾਹੋਗੇ, ਕਿਹੜੀ ਗਲਤੀ ਹੈ ਲੋਕ ਨਾ ਕਰਨ ਅਗਰ ਫੋਨ ਗੁੰਮਦਾ?
ਅਗਰ ਸਭ ਤੋਂ ਪਹਿਲਾਂ ਤਾਂ ਤੁਸੀਂ ਉੱਤੇ ਫੋਨ ਕਰਨੇ ਬੰਦ ਕਰ ਦਿਓ ਜੀ। ਫੋਨ ਕਰਨ ਦੀ ਕੋਈ ਲੋੜ ਨਹੀਂ। ਅਗਰ ਤੁਹਾਡਾ ਫੋਨ ਲੋਸਟ ਹੁੰਦਾ ਤਾਂ ਤੁਸੀਂ ਕੋਈ ਅਦਰ ਫੋਨ ਫੜ ਕੇ ਤੁਸੀਂ ਉੱਤੇ ਆਪਣੀ ਆਈਡੀ ਭਰ ਕੇ, ਪਾਸਵਰਡ ਫਿਲ ਕਰਕੇ ਤਾਂ ਤੁਸੀਂ ਦੂਸਰੇ ਫੋਨ ਤੋਂ ਫੋਨ ਨੂੰ ਟਰੈਕ ਕਰ ਸਕਦੇ ਹੋ ਵੀ ਜਿੱਧਰ ਇੱਧਰ। ਕਈ ਵਾਰੀ ਕੀ ਹੁੰਦਾ, ਬੰਦਾ ਇੱਦਾਂ ਹੀ ਫੋਨ ਚੱਕ ਕੇ ਜੇਬ 'ਚ ਪਾ ਲੈਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਬੰਦ ਕਿਵੇਂ ਹੋਣਾ, ਆਫ ਕਿਵੇਂ ਹੋਣਾ, ਕਿਉਂਕਿ ਇੱਦਾਂ ਸਿੰਪਲ ਆਪਸ਼ਨ ਨਾਲ ਤਾਂ ਅੱਜ ਕੱਲ੍ਹ ਆਫ ਹੁੰਦੇ ਨਹੀਂ ਫੋਨ।
ਜੀ ਜੀ। ਹੂੰ ਹੂੰ। ਜੀ ਜੀ।
ਉਹ ਫਿਰ ਜਦੋਂ ਤੁਸੀਂ ਉੱਤੇ ਰਿੰਗਾਂ ਕਰੀ ਜਾਓਗੇ, ਬੰਦਾ ਉਨੀ ਕੋਸ਼ਿਸ਼ ਜ਼ਿਆਦਾ ਕਰੂ ਉਹਨੂੰ ਬੰਦ ਕਰਨ ਦੀ।
ਜੀ।
ਅਗਰ ਤੁਸੀਂ ਕਿਸੇ ਦੂਸਰੇ ਫੋਨ ਦੇ ਵਿੱਚੋਂ ਉਹ ਫੜ ਕੇ ਫਟਾਫਟ ਆਪਣੇ ਕਿਸੇ ਫਰੈਂਡ ਦਾ ਫੋਨ ਫੜ ਕੇ ਉਹ 'ਚ ਆਪਣੀ ਐਪਲ ਆਈਡੀ ਪਾਸਵਰਡ ਜਾਂ ਫਿਰ ਜੀਮੇਲ ਦੀ ਆਈਡੀ ਆਹ ਦੇਖੋ ਮੈਮ, ਕੁਛ ਨਹੀਂ, ਬਿਲਕੁਲ ਸਿੰਪਲ ਵੇ ਆ।
ਉਹ ਕਿਵੇਂ ਪਾਣਾ, ਉਹ ਵੀ ਮੈਂ ਚਾਹੂੰਗੀ, ਪਲੀਜ਼ ਦੱਸ ਦਿਓ ਉਹ ਕਿਵੇਂ।
ਤੁਸੀਂ ਕੀ ਕਰਨਾ ਜੀ, ਆਪਣੇ ਕੋਈ ਵੀ ਫੋਨ ਅਗਰ ਲੋਸਟ ਨਾ ਮੰਨ ਲਓ ਮੇਰੇ ਲਾ ਲਓ, ਤੁਸੀਂ www.icloud.com open ਕਰੋਗੇ ਜਦੋਂ, ਆਹ ਦੇਖੋ ਜੀ, ਸਿਰਫ ਉਰੇ ਸਾਈਨ ਇਨ ਕਰਨਾ ਜੀ।
ਹੂੰ।
ਜਦੋਂ ਇਹ ਅਦਰ ਫੋਨ ਦੇ ਵਿੱਚ ਸਾਈਨ ਇਨ ਕਰੋਗੇ, ਇੱਥੇ ਸਾਈਨ ਇਨ ਦੀ ਆਪਸ਼ਨ ਆ ਜਾਣੀ ਆ। ਅਗਰ ਜਦੋਂ ਤੁਸੀਂ ਇਹ ਆਪਣਾ ਆਈਡੀ ਪਾਸਵਰਡ ਨਾਲ ਸਾਈਨ ਇਨ ਕਰੋਗੇ ਤਾਂ ਇਹਨੇ ਕੀ ਕਰਨਾ ਜੀ, ਉਹ ਫੋਨ ਦੀ ਆ ਸਿੱਧੀ ਹੋਈ ਉਰੇ ਡਾਇਰੈਕਟ ਲੋਕੇਸ਼ਨ ਕਰ ਦੇਣੀ ਆ ਵੀ ਇਹ ਫੋਨ ਇੱਥੇ ਚੱਲ ਰਿਹਾ।
ਹਾਂਜੀ। ਓਕੇ, ਠੀਕ ਹੈ। ਤੇ ਇਹ ਗਲਤੀ ਮਤਲਬ ਲੋਕ ਨਾ ਕਰਨ ਤੇ ਹੋਰ ਨਹੀਂ ਗਿਆ।
ਹਾਂਜੀ, ਉਹ ਰਿੰਗ ਕਰਨ ਦਾ ਅੱਜ ਕੱਲ੍ਹ ਦਾ ਟਾਈਮ ਮੈਮ ਖਤਮ ਹੋ ਗਿਆ। ਜਾਂ ਫਿਰ ਜੇ ਤੁਸੀਂ ਤੁਹਾਡੀ ਕਿਸੇ ਪੁਲਿਸ ਦੇ ਵਿੱਚ ਵਧੀਆ ਜਾਣ ਪਛਾਣ ਆ ਜਾਂ ਤੁਹਾਡੇ ਕੋਈ ਅਫਸਰ ਲੈਵਲ ਦਾ ਬੰਦਾ ਜਾਣਦਾ, ਤਾਂ ਰਿੰਗ ਕਰਨ ਦੀ ਬਜਾਏ ਤੁਸੀਂ ਉੱਤੇ ਮੈਸੇਜ ਕਰ ਦਿਓ, ਕਿਉਂਕਿ ਮੈਸੇਜ ਦੇ ਵਿੱਚੋਂ ਲਾਸਟ ਲੋਕੇਸ਼ਨ ਬੰਦੇ ਦੀ ਟਰੈਕ ਹੋ ਜਾਂਦੀ ਆ। ਅਗਰ ਤੁਹਾਡਾ ਕੋਈ ਸੈਟਿੰਗ ਸਾਈਬਰ ਦੇ ਵਿੱਚ ਵਧੀਆ, ਤਾਂ ਉਹ ਲਾਸਟ ਲੋਕੇਸ਼ਨ ਉਹ ਬੰਦਾ ਟਰੈਕ ਕਰ ਸਕਦਾ ਅਗਰ ਤੁਸੀਂ ਉਹ ਫੋਨ ਦੇ ਉੱਤੇ ਮੈਸੇਜ ਕਰੋਗੇ।
ਓਕੇ, ਮੈਸੇਜ ਕਰ ਦਿਓ।
ਰਿੰਗ ਨਾਲੋਂ ਵਧੀਆ ਮੈਸੇਜ ਕਰ ਦਿਓ, ਕਿਉਂਕਿ ਮੈਸੇਜ ਡਿਲੀਵਰ ਹੋ ਜਾਂਦਾ। ਰਿੰਗ ਤਾਂ ਜੇ ਫੋਨ ਚੱਕੂ ਤਾਂ ਟਰੇਸ ਹੋਊਗਾ ਜੀ।
ਠੀਕ ਹੈ, ਕੁਝ ਹੋਰ ਕਹਿਣਾ ਚਾਹੋਗੇ ਇਸ ਰਿਲੇਟਡ ਸਰ?
ਬਸ ਕੁਛ ਨਹੀਂ, ਅਗਰ ਕੋਈ ਵੀ ਕਿਸੇ ਦਾ ਵੀ ਫੋਨ ਚੋਰੀ ਹੁੰਦਾ, ਰਿੰਗ ਕਰਨ ਦੀ ਬਜਾਏ ਤੁਸੀਂ ਆਪਣਾ ਫੋਨ ਹੈ ਜਿਹੜਾ ਗੂਗਲ ਦੇ ਥਰੂ ਜਾਂ ਫਿਰ ਤੁਸੀਂ ਆਈਕਲਾਊਡ ਦੇ ਥਰੂ ਜਾਂ ਉਸ ਦੇ ਥਰੂ ਟਰੇਸ ਕਰੋ।
ਜਿਹੜਾ ਵੀ ਤੁਸੀਂ ਪ੍ਰੋਸੈਸ ਦੱਸਿਆ ਉਸ ਥਰੂ।
ਰਿੰਗ ਕਰਨ ਦਾ ਅੱਜ ਦੇ ਟਾਈਮ 'ਚ ਕੋਈ ਫਾਇਦਾ ਨਹੀਂ, ਕਿਉਂਕਿ ਬੰਦੇ ਨੂੰ ਫੋਨ ਚੱਕ ਕੇ ਉਨੀ ਕਾਹਲੀ ਸਿਮ ਕੱਢਣ ਦੀ ਹੁੰਦੀ ਆ ਵੀ ਮੈਂ ਫਟਾਫਟ ਸਿਮ ਕੱਢ ਕੇ ਆਪਣਾ ਸਿਕਿਉਰ ਹੋ ਜਾਵਾਂ ਕਿ ਕੱਲ੍ਹ ਨੂੰ ਮੇਰਾ ਫੋਨ ਹੈ ਜਿਹੜਾ ਮੇਰੇ ਤੋਂ ਕਿਤੇ ਰਿਕਵਰ ਨਾ ਹੋਵੇ।
ਜੀ
ਜਾਂ ਅਗਰ ਤੁਸੀਂ ਉਹ 'ਚੋਂ ਫੋਨ ਦੇ 'ਚ ਆਈਕਲਾਊਡ ਵਗੈਰਾ ਡਿਲੀਟ ਕਰਤੀਆਂ ਜਾਂ ਥੋੜ੍ਹਾ ਸਬਰ ਕਰ ਲਿਓ, ਵੇਟ ਕਰ ਲਿਓ।
ਜੀ।
ਤੁਸੀਂ ਆਹ ਸਾਈਟ 'ਤੇ ਜਾ ਕੇ ਜਿਹੜੀ ਮੈਂ ਦੱਸੀ ਆ, ਪੀਪੀ ਸਾਈਨ ਦੀ ਵੀ ਸਾਈਟ ਆ, ਇੱਥੇ ਜਾ ਕੇ ਆਪਣੀ ਰਿਪੋਰਟ ਦਰਜ ਕਰਾ ਕੇ ਤੁਸੀਂ ਇੱਥੋਂ ਵੀ ਫੋਨ ਰਿਕਵਰ ਕਰਾ ਸਕਦੇ ਹੋ।
ਹੂੰ। ਠੀਕ ਹੈ।
ਇਹ ਤਾਂ ਇੰਨਾ ਵਧੀਆ ਵੇ ਆ ਮੈਡਮ, ਇਸ ਜਦੋਂ ਦੇ ਆਹ ਪ੍ਰੋਟੋਕੋਲ ਸ਼ੁਰੂ ਹੋਇਆ ਨਾ, ਤਾਂ ਜਿਹੜੇ ਫੋਨ ਚੋਰੀ ਆ, ਬਹੁਤ ਜ਼ਿਆਦਾ ਫੋਨ ਟਰੇਸ ਹੋਣ ਲੱਗ ਗਏ।
ਹਾਂਜੀ।
ਲੋਕੀ ਸਾਡੀ ਲਾਈਨ ਦੇ ਵੀ ਲੋਕੀ ਡਰਨ ਲੱਗ ਗਏ ਫੋਨ ਲੈਣ ਤੋਂ ਬਿਨਾਂ ਬਿੱਲ ਡੱਬੇ ਤੋਂ।
ਜੀ, ਠੀਕ ਹੈ। ਤੇ ਇਹ ਤਾਂ ਹੋ ਗਿਆ। ਹੁਣ ਗੱਲ ਕੀਤੀ ਜਾਵੇ, ਹੈਕਿੰਗ ਕਾਫੀ ਟਾਈਮ ਤੋਂ ਹੋ ਰਹੀ ਹੈ, ਹੁਣ ਵੀ ਬਹੁਤ ਜ਼ਿਆਦਾ ਲੇਟੈਸਟ ਆ। ਅਗਰ ਬਾਈ ਚਾਂਸ ਕਿਸੇ ਦਾ ਅਕਾਊਂਟ ਹੈਕ ਹੁੰਦਾ ਇੰਸਟਾਗ੍ਰਾਮ ਜਾਂ ਫੇਸਬੁੱਕ ਦਾ, ਤਾਂ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ?
ਮੈਡਮ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਫੇਸਬੁੱਕ ਜਾਂ ਇੰਸਟਾ ਹੈਕ ਹੋਣ ਦੇ ਚਾਂਸ ਅੱਜ ਕੱਲ੍ਹ ਕਾਫੀ ਘੱਟ ਹੋ ਚੁੱਕੇ ਨੇ, ਕਿਉਂਕਿ ਹੈਕਿੰਗ ਬਹੁਤ ਤਰ੍ਹਾਂ ਦੀ ਆ ਚੁੱਕੀ ਆ ਔਰ ਇਹਦੇ ਜਿਹੜੇ ਸੋਲਿਊਸ਼ਨ ਆ ਵੀ ਬਹੁਤ ਤਰ੍ਹਾਂ ਦੇ ਆ ਚੁੱਕੇ ਨੇ। ਕਿਉਂਕਿ ਅੱਜ ਦੇ ਟਾਈਮ ਤੁਸੀਂ ਵੀ, ਮੈਂ ਤੁਹਾਨੂੰ ਇੱਕ ਲਿੰਕ ਸੈਂਡ ਕਰ ਦਿੰਦਾ, ਤੁਸੀਂ ਕਦੇ ਨਹੀਂ ਕਲਿੱਕ ਕਰੋਗੇ।
ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਇਹ ਹੋ ਗਿਆ ਵੀ ਅਸੀਂ OTP ਨਹੀਂ ਦੇਣਾ, ਅਸੀਂ ਲਿੰਕ 'ਤੇ ਕਲਿੱਕ ਨਹੀਂ ਕਰਨਾ, ਠੀਕ ਹੈ ਜੀ। ਉਸ ਤੋਂ ਬਾਅਦ ਮੈਮ ਸਭ ਤੋਂ ਵਧੀਆ ਵੇ ਆ ਕਿ ਤੁਹਾਡਾ ਜਿਹੜਾ ਇੰਸਟਾਗ੍ਰਾਮ ਜਾਂ ਫੇਸਬੁੱਕ ਅਕਾਊਂਟ ਆ, ਉਹਦੇ 'ਚ 2K factor ਨਾਲ ਸਿਕਿਉਰ ਹੋਣਾ ਚਾਹੀਦਾ। ਅਗਰ ਤੁਹਾਡਾ ਫੋਨ ਅਕਾਊਂਟ ਜਿਹੜਾ 2K factor ਨਾਲ ਸਿਕਿਉਰ ਆ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੈਕ ਕਰ ਸਕੂਗਾ। ਅਗਰ ਹੈਕ ਕਰ ਵੀ ਲਊਗਾ ਤਾਂ ਉਹ ਲੌਗਇਨ ਨਹੀਂ ਕਰ ਸਕੂਗਾ, ਕਿਉਂਕਿ ਜਿਹੜਾ 2K factor ਦਾ ਅਥੈਂਟੀਕੇਸ਼ਨ ਦਾ ਕੋਡ ਹੁੰਦਾ, ਉਹ ਹਮੇਸ਼ਾ ਤੁਹਾਡੇ ਦਿਮਾਗ ਦਾ ਕੋਡ ਹੁੰਦਾ ਵੀ ਜਿਵੇਂ 1 2 3 4 5 ਲਾਤਾ ਤੁਸੀਂ 6 7, ਉਹ ਕਿਤੇ ਸੇਵ ਨਹੀਂ ਹੁੰਦਾ, ਉਹ ਸਿਰਫ ਤੁਹਾਡੇ ਕੋਲੇ ਹੁੰਦਾ। ਠੀਕ ਹੈ ਜੀ। ਅੱਜ ਕੱਲ੍ਹ ਮੈਡਮ ਜਿਹੜੇ ਇੰਸਟਾਗ੍ਰਾਮ ਜਾਂ ਫੇਸਬੁੱਕ ਹੈਕ ਹੁੰਦੇ ਨੇ, ਉਹ ਹੈਕ ਨਹੀਂ ਹੁੰਦੇ, ਉਹ ਡਿਸੇਬਲ ਕਰਾ ਸਕਦੇ ਆ ਹੈਕਰ। ਹੁਣ ਐਦਾਂ ਨਹੀਂ ਹੈਗਾ ਵੀ ਤੁਸੀਂ ਜੇ ਤੁਹਾਡਾ 2K factor ਲੱਗਿਆ ਹੋਇਆ, ਉਹ ਆਪਣੇ ਕੋਲੇ ਨਹੀਂ ਚਲਾ ਸਕਦੇ, ਤੁਹਾਡਾ ਅਕਾਊਂਟ ਡਿਸੇਬਲ ਕਰ ਸਕਦੇ ਆ, ਆਪਾਂ ਵਾਪਸ ਦੁਬਾਰਾ ਰਿਕਵਰ ਕਰ ਲਾਂਗੇ। ਅਗਰ ਤੁਹਾਡਾ ਇੰਸਟਾਗ੍ਰਾਮ ਜਿਹੜਾ ਹੈਕ ਹੋਣ ਦੇ ਚਾਂਸ ਉਦੋਂ ਜ਼ਿਆਦਾ ਵੱਧ ਜਾਂਦੇ ਜਦੋਂ ਤੁਸੀਂ 2K factor ਨਾਲ ਆਪਣਾ ਅਕਾਊਂਟ ਜਿਹੜਾ ਸਿਕਿਉਰ ਨਹੀਂ ਕੀਤਾ ਹੋਇਆ। ਅਗਰ ਤੁਹਾਡਾ ਅਕਾਊਂਟ ਨਹੀਂ ਸਿਕਿਉਰ ਤਾਂ ਚਾਂਸ ਵਧਣਗੇ ਜੀ।
ਅਗਰ ਬਾਈ ਚਾਂਸ ਹੈਕ ਵੀ ਹੁੰਦਾ ਤਾਂ ਸਭ ਤੋਂ ਪਹਿਲਾਂ ਲੋਕ ਇਹ ਕਰਦੇ ਆ ਕਿ ਅਸੀਂ ਪਾਸਵਰਡ ਚੇਂਜ ਕਰ ਦਈਏ।
ਹਾਂਜੀ, ਸਭ ਤੋਂ ਪਹਿਲਾਂ ਮੈਡਮ ਲੋਕ ਜਦੋਂ ਮੰਨ ਲਓ ਤੁਹਾਡਾ ਇੰਸਟਾਗ੍ਰਾਮ ਲੌਗ ਆਊਟ ਹੋ ਜਾਊਗਾ ਆਈਡੀ ਦੇ ਵਿੱਚੋਂ, ਤੁਹਾਨੂੰ ਡਰ ਪੈ ਜੂ ਮੇਰਾ ਇੰਸਟਾਗ੍ਰਾਮ ਹੈਕ ਹੋ ਗਿਆ, ਮੇਰੀ ਚੈਟ ਤਾਂ ਨਹੀਂ ਦੇਖ ਲਈ ਜਾਂ ਮੇਰਾ ਕੋਈ ਡਾਟਾ ਤਾਂ ਨਹੀਂ ਵਿੱਚੋਂ ਉਹਨੇ ਲਈ, ਤਾਂ ਅਗਰ ਘਬਰਾਉਣ ਦੀ ਲੋੜ ਨਹੀਂ ਗੀ। ਅਗਰ ਤੁਹਾਡਾ ਇੰਸਟਾਗ੍ਰਾਮ ਹੈਕ ਹੋ ਗਿਆ, ਤੁਹਾਡੇ ਕੋਲ ਉਹੀ ਡਿਵਾਈਸ ਹੋਣੀ ਚਾਹੀਦੀ ਆ। ਤੁਸੀਂ ਕੀ ਕਰਨਾ ਮੈਮ, ਇੰਸਟਾਗ੍ਰਾਮ ਦੀ ਹੈਲਪਲਾਈਨ ਆ, ਨੀਚੇ ਲਿਖਿਆ ਹੋਊਗਾ ਹੈਲਪ ਐਂਡ ਸਪੋਰਟ ਨੀਚੇ ਲਿਖਿਆ ਹੁੰਦਾ, ਉੱਤੇ ਆਪਣੀ ਸੈਲਫੀ ਅਪਲੋਡ ਕਰਕੇ ਆਪਣਾ ਜਿਹੜਾ ਅਕਾਊਂਟ ਆ ਉਹਨੂੰ ਦੁਬਾਰਾ ਰਿਕਵਰ ਕਰ ਸਕਦੇ ਹੋ। ਇੱਦਾਂ ਅੱਜ ਦਾ ਟਾਈਮ 'ਚ ਉਹ ਨਹੀਂ ਰਿਹਾ ਵੀ ਅਕਾਊਂਟ ਉਹਦੇ ਕੋਲੇ ਚਲੇ ਗਿਆ, ਬਸ ਤੁਹਾਡੇ ਕੋਲੇ ਡਿਵਾਈਸ ਉਹੀ ਹੋਣੀ ਚਾਹੀਦੀ ਆ, ਤਾਂ ਜਿਹੜਾ ਤੁਹਾਡਾ ਅਕਾਊਂਟ ਆ ਉਹ ਵਾਪਸ ਆ ਜਾਊਗਾ ਜੀ।
ਜੀ, 2K factor ਉਹ ਵੀ ਇੱਕ ਵਾਰ ਦੱਸ ਦਿਓ ਕਿ ਕਿਵੇਂ ਕਰ ਸਕਦੇ ਆ।
ਆਹ ਦੇਖੋ ਮੈਮ, ਮੰਨ ਲਓ ਆਹ ਮੇਰਾ ਇੱਕ ਇੰਸਟਾਗ੍ਰਾਮ ਅਕਾਊਂਟ ਚੱਲ ਰਿਹਾ ਜੀ। ਆਹ ਦੇਖੋ ਜੀ, ਤੁਸੀਂ ਕੋਈ ਸੈਟਿੰਗ ਓਪਨ ਕਰੋਗੇ ਮੈਮ, ਆਹ ਦੇਖੋ ਇੱਥੇ ਆ ਕੇ ਜੀ।
ਐਪ ਸਟੋਰ ਤੇ ਜਾ ਕੇ ਲੋਕ ਕਰ ਸਕਦੇ ਆ?
ਹਾਂਜੀ, ਐਪ ਸਟੋਰ ਤੇ ਨਹੀਂ, ਇੰਸਟਾਗ੍ਰਾਮ ਅਕਾਊਂਟ ਤੇ ਮੈਮ। ਅਗਰ ਤੁਸੀਂ ਹਾਂਜੀ, ਅੱਜ ਕੱਲ੍ਹ ਗੂਗਲ ਅਥੈਂਟੀਕੇਟਰ ਵੀ ਬਹੁਤ ਸਿਕਿਉਰ ਅਕਾਊਂਟ ਆ।
Instagram ਠੀਕ ਹੈ।
ਆਹ ਦੇਖੋ ਜੀ, ਆਹ ਦੇਖੋ ਪਾਸਵਰਡ ਐਂਡ ਸਿਕਿਉਰਿਟੀ ਜਾ ਕੇ ਨਾ ਜੀ, ਆਹ ਦੇਖੋ ਜੀ, 2K factor ਨਾਲ ਮੇਰਾ ਅਕਾਊਂਟ ਸਿਕਿਉਰ ਹੈ ਜੀ।
ਠੀਕ ਹੈ।
ਹੁਣ ਜੇ ਮੈਂ ਅੱਗੇ ਇਸ ਤੋਂ ਅੱਗੇ ਕਲਿੱਕ ਕਰਤਾ ਜੀ, ਅੱਗੇ ਮੇਰਾ ਖੁੱਲ੍ਹਿਆ ਨਾ ਡਾਟਾ ਵੀ ਤੁਹਾਡੇ ਬੈਕਅਪ ਅਕਾਊਂਟ ਦੇ ਕੀ ਪਾਸਵਰਡ ਨੇ।
ਠੀਕ ਹੈ, ਠੀਕ ਹੈ।
ਤੇ ਇਸ ਨਾਲ ਜਿਹੜਾ ਤੁਸੀਂ ਆਪਣਾ ਅਕਾਊਂਟ ਆ ਜਿਹੜਾ 2K factor ਨਾਲ ਸਿਕਿਉਰ ਕਰ ਸਕਦੇ ਹੋ।
ਠੀਕ ਹੈ। ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੋਗੇ ਇਸ ਰਿਲੇਟਡ, ਕੀ ਕੀ ਧਿਆਨ ਰੱਖਣਾ ਚਾਹੀਦਾ?
ਇਸ ਤੋਂ ਇਲਾਵਾ ਬਸ ਤੁਹਾਡਾ ਜਿਹੜਾ ਸੋਸ਼ਲ ਅਕਾਊਂਟ ਨੇ ਜੀ, ਕੋਈ ਵੀ ਆ ਟਿਕਟੋਕ, ਕੋਈ ਵੀ ਇੰਸਟਾਗ੍ਰਾਮ, ਫੇਸਬੁੱਕ, YouTube, ਉਹ ਤੁਹਾਡਾ ਹਮੇਸ਼ਾ 2K factor ਨਾਲ ਸਿਕਿਉਰ ਹੋਣਾ ਚਾਹੀਦਾ। ਔਰ ਅਗਰ ਜਿਹੜਾ ਤੁਹਾਡਾ ਮੇਨ ਆ ਜੀ ਫੋਨ ਚੋਰੀ ਹੁੰਦਾ ਜਾਂ ਕੋਈ ਦਿੱਕਤ ਆਉਂਦੀ, ਤੁਹਾਨੂੰ ਕਾਲ ਕਰਨ ਦੀ ਬਜਾਏ ਉੱਤੇ ਇੱਕ ਟੈਕਸਟ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਆਪਣੇ ਗੂਗਲ ID, ਜਾਂ ਫਿਰ ਤੁਸੀਂ ਆ ਜਿਹੜਾ ਪ੍ਰੋਟੋਕੋਲ ਦੱਸਿਆ ਮੈਂ, ਜਿਹੜੀ ਇੰਡੀਅਨ ਗੌਰਮੈਂਟ ਨੇ ਬੜਾ ਵਧੀਆ ਲਾਂਚ ਕੀਤਾ, ਬਹੁਤ ਫੋਨ ਰਿਕਵਰ ਹੋਇਆ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਇਸ ਦੇ ਥਰੂ ਤੁਸੀਂ ਆਪਣਾ ਫੋਨ ਹੈ ਜਿਹੜਾ ਉਹਨੂੰ ਲੱਭ ਸਕਦੇ ਹੋ ਮੈਮ।
ਤੇ ਅਸੀਂ ਗੱਲਬਾਤ ਕੀਤੀ ਹੈ, ਬਹੁਤ ਜ਼ਿਆਦਾ ਕੁਐਰੀਜ਼ ਸਾਡੇ ਕੋਲ ਆਈ ਹੈ ਕਿ ਕਿਵੇਂ ਅਸੀਂ ਫੋਨ ਲੱਭ ਸਕਦੇ ਹਾਂ। ਬਹੁਤ ਸਾਰੇ ਮੈਸੇजेस ਪਾ ਦਿੰਦੇ ਆ ਸਾਨੂੰ ਪਲੀਜ਼ ਫੋਨ ਲੱਭਵਾ ਦਿਓ, ਪਰ ਉਹ ਚੀਜ਼ ਹੁਣ ਤੁਸੀਂ ਖੁਦ ਘਰੇ ਬੈਠੇ ਕਰ ਸਕਦੇ ਹੋ। ਅਗਰ ਬਾਈ ਚਾਂਸ ਤੁਹਾਡਾ ਫੋਨ ਗੁੰਮਦਾ ਹੈ, ਕਿਵੇਂ ਤੁਸੀਂ ਨਾਲ ਵਾਲੇ ਆਪਣੇ ਫਰੈਂਡ ਦੇ ਫੋਨ 'ਚੋਂ ਵੀ ਤੁਸੀਂ ਆਪਣੇ ਫੋਨ ਨੂੰ ਟਰੈਕ ਕਰ ਸਕਦੇ ਹੋ। ਤਾਂ ਇਹ ਸਾਰਾ ਪ੍ਰੋਸੈਸ ਇਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਔਰ ਅਸੀਂ ਚਾਹਾਂਗੇ ਕਿ ਇਹ ਥੋੜੇ ਹੈਲਪਫੁਲ ਜ਼ਰੂਰ ਹੋਵੇ ਅਗਰ ਜਿਨ੍ਹਾਂ ਦਾ ਵੀ ਮੋਬਾਈਲ ਹੁਣ ਤੱਕ ਵੀ ਗੁੰਮਿਆ। ਪਰ ਕੀ ਕੁਝ ਇਹ ਹੈ ਕਿ ਜਿਨ੍ਹਾਂ ਦਾ ਬਾਈ ਚਾਂਸ 4 ਮਹੀਨੇ ਪਹਿਲਾਂ ਗੁੰਮਿਆ ਹੋਇਆ, ਉਹਨਾਂ ਦਾ ਵੀ ਰਿਕਵਰ ਹੋ ਸਕਦਾ ਹੈ?
ਹਾਂਜੀ ਮੈਮ, ਉਹ ਵੀ ਜੇ ਤੁਸੀਂ ਰਿਕਵਰ ਕਰਨਾ ਚਾਹੁੰਦੇ ਹੋ, ਤੁਸੀਂ ਜਿਨ੍ਹਾਂ ਨੂੰ ਹੁਣ ਵੀ ਪਤਾ ਲੱਗਿਆ, ਸਾਲ ਹੋ ਗਿਆ, ਤਾਂ ਵੀ ਮੈਮ ਤੁਸੀਂ ਉਹ ਡੱਬਾ ਹੋਣਾ ਚਾਹੀਦਾ ਤੁਹਾਡੇ ਕੋਲੇ ਫੋਨ ਦਾ ਜਾਂ ਬਿੱਲ ਹੋਣਾ ਚਾਹੀਦਾ। ਤੁਸੀਂ ਸਾਈਟ ਤੇ ਜਾ ਕੇ ਰਜਿਸਟਰਡ ਕਰਕੇ ਆਪਣਾ IMEI number ਦੀ ਕੰਪਲੇਂਟ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਫੋਨ ਦਾ ਉਹ IMEI number ਹੁਣ ਵੀ ਕਿਸੇ ਕੋਲੇ ਚੱਲਦਾ ਹੋਇਆ ਤਾਂ ਉਹ ਬਲੌਕ ਹੋ ਜਾਊਗਾ ਜੀ।
ਠੀਕ ਹੈ, ਤਾਂ ਇਹ ਤੁਸੀਂ ਕਿਹਾ ਕਿ ਸਾਲ ਵੀ ਚਾਹੇ ਤੁਹਾਡਾ ਫੋਨ ਗੁੰਮਿਆ ਹੋਇਆ, ਫਿਰ ਵੀ ਤੁਸੀਂ ਟਰੈਕ ਕਰ ਸਕਦੇ ਹੋ। ਔਰ ਅਜਿਹੀ ਅਪਡੇਟਸ, ਅਜਿਹੀ ਵੀਡੀਓਜ਼ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਬਲਵਿੰਦਰ ਨਾਲ ਮੈਂ ਹਰਸ਼ ਕੌਰ।